ਅੱਜ ਅਸੀਂ ਚੱਲੇ ਆਂ ਮੈਚ ਤੇ ਅਮਰੀਕ ਖੋਸਾ ਕੋਟ ਦਾ, ਪ੍ਰਸਿੱਧ ਕਬੱਡੀ ਕਮੈਂਟੇਟਰ, ਉਹਦੇ ਪਿੰਡ ਭਰਾ ਦੇ, ਖੋਸੇ ਕੋਟ ਦੇ। 11 ਵਜੇ ਦੇ ਤੁਰਦੇ ਤੁਰਦੇ 1 ਵਜਾ ਲਿਆ, 1 ਪਤਾ ਨਹੀਂ 2 ਵਜੇ। ਹੋਰ ਕਿੱਦਾਂ, ਠੀਕ ਠਾਕ? ਆਹ ਤੁਹਾਨੂੰ ਆਪਣਾ ਪਿੰਡ ਦਿਖਾ। ਆਹ ਆ ਕਰਮਾਂ ਵਾਲਾ ਪਿੰਡ ਸੁਰਖਪੁਰ, ਪਿੰਡ ਦੀ ਫਿਰਨੀ ਫਿਰਨੀ। ਸਿੱਧਾ ਪਿੱਛੇ ਗੁਰਦੁਆਰਾ ਰਹਿ ਗਿਆ ਟਾਹਲੀ ਸਾਹਿਬ, ਸਿੱਧਾ ਰਸਤਾ ਜਾਂਦਾ ਗੁਰਦੁਆਰਾ ਸਿੱਧਾਂ ਵਾਲੀ ਨੂੰ, ਪਿੰਡ ਦੀ ਫਿਰਨੀ ਕਪੂਰਥਲੇ ਨੂੰ। ਆਹ ਸਾਡੇ ਪਿੰਡ ਦੇ ਬੱਸ ਸਟੈਂਡ ਦੇ ਕਿੰਨੇ ਸੋਹਣੇ ਸੋਹਣੇ। ਇੱਧਰ ਜਿਮ ਦੇਖ ਲਓ ਸਾਡੇ ਪਿੰਡ ਦਾ। ਸਾਰੀਆਂ ਸਹੂਲਤਾਂ ਆ ਪਿੰਡ ਦੇ ਵਿੱਚ, ਕੋਠੀਆਂ ਵੱਡੀਆਂ ਵੱਡੀਆਂ। ਠੀਕ ਆ। ਤੇ ਆਹ ਹੁਣ ਪਿੰਡ ਤੋਂ ਬਾਹਰ ਬਾਹਰ ਨਿਕਲ ਗਏ। ਸਕੂਲ ਵੀ ਦੇਖ ਲਓ ਸਾਡੇ ਪਿੰਡ, ਉਹ ਸਕੂਲ ਬੰਦ ਹੋ ਗਿਆ, ਵਿੱਚੋਂ ਮੰਡ ਮੰਡ ਦਿਖਣੇ ਦੀ। ਉਹ ਬੜੀ ਗਰਮੀ ਦੇਖ ਲਓ, ਏਸੀ ਚੱਲਣ ਡਿਆ, ਤਾਂ ਵੀ ਭਿੱਜ ਗਏ ਪਸੀਨੇ ਨਾਲ। ਕੱਢਣਾ ਪਸੀਨੇ ਵਿੱਚ ਦੀ ਜਿਹੜਾ ਖਾਧਾ ਸੀ ਘਿਓ ਘਰ ਦਾ, ਉਹ ਨਿਕਲਿਆ, ਤੇ ਏਸੀ ਚੋਂ ਨਿਕਲੀ ਜਾਂਦਾ ਤੇ ਬਹੁਤ ਗਰਮੀ ਆ। ਅੱਜ ਖੇਡਣ ਲੱਗਾ ਮਾੜਾ, ਮੈਂ ਕਿਹਾ ਦਿਲ ਜਿਹਾ ਕੀਤਾ ਫੇਰ, ਜਿੱਦਾਂ ਨਾ ਮੇਰੇ 6 ਕੁ ਮਹੀਨੇ ਕੁ ਦਿਲ ਕਰਦਾ ਹੁੰਦਾ ਖੇਡਣ ਨੂੰ, ਅੱਜ ਫੇਰ ਦਿਲ ਕੀਤਾ, ਮੈਂ ਕਿਹਾ ਮਾੜਾ ਖੇਡ ਕੇ ਵੇਖੀਏ। ਤੇ ਚੱਲੇ ਆਂ। ਠੀਕ ਆ ਮੇਰਾ ਵੀਰ, ਰਸਤੇ 'ਚ ਜਾ ਕੇ ਮਿਲਦੇ ਉੱਥੇ।
ਕਰਾਉਂਦੇ ਆ ਪਲੇਅਰਾਂ ਨਾਲ ਗੱਲਾਂ, ਮੁਲਾਕਾਤਾਂ।
ਅੱਜ ਤੁਹਾਨੂੰ ਮਿਲਾਉਂਦੇ ਆ ਮੇਰੇ ਵੀਰੋ, ਮਹਿਮਦ ਵਾਲੀਆ ਜੋਤਾ ਮੇਰਾ ਯਾਰ।
ਜੋਤੇ ਮਹਿੰਦਵਾਲ ਵਾਲੇ।
ਮੈਂ ਤੇ ਜੋਤਾ ਆਫਟਰ ਲੌਂਗ ਟਾਈਮ ਬਾਅਦ ਇਕੱਠੇ ਖੇਡ ਰਹੇ ਆ।
ਜੋਤਾ ਭਾਈ ਨੇ ਵੀ ਕੱਲ੍ਹ ਪਹਿਲਾ ਮੈਚ ਖੇਡਿਆ ਨਾ ਬਸ।
ਇਹਦਾ ਪਹਿਲਾ ਖੇਡਿਆ, ਪਹਿਲਾ ਕਹਿੰਦਾ ਸੁਰਖਪੁਰ 'ਚ ਖੇਡੂੰਗਾ ਅੱਜ। ਕੱਲ੍ਹ ਕਿਤੇ ਖੇਡਿਆ, ਅੱਜ ਹੀ ਖੇਡਣ ਲੱਗਾ।
ਅੱਛਾ, ਕੱਲ੍ਹ ਨਹੀਂ ਖੇਡੇ?
ਪਤਾ ਨਹੀਂ ਕੱਲ੍ਹ ਦਾ ਮੈਨੂੰ ਆ ਗਿਆ ਸੀ ਕਦੇ, ਕਦੇ ਕਹਿੰਦਾ ਸੀ ਗੁਣਾ ਚੋਰ ਨਹੀਂ ਕਿੱਥੇ। ਉਹ ਮੇਰਾ ਪੱਕਾ ਯਾਰ ਆ, ਛੋਟਾ ਵੀਰ ਆ। ਉਹ ਮੈਨੂੰ ਜਿਹੜੀ ਗੱਡੀ ਜੋਤਾ ਮੈਨੂੰ ਕਹਿੰਦਾ ਨਾ, ਜੋਤੇ ਨੂੰ ਉਹ ਗੱਡੀ ਸਨਮਾਨਿਤ ਕਰਦਾ।
ਹਾਂ, ਕਿਹਦੇ ਹਾਂ, ਕਿਹਦੇ ਫੋਨ ਬੰਦ ਆਈ ਜਾਂਦਾ ਜੀ?
ਇੰਨਾ ਮੇਰਾ ਨਾਲ ਪਿਆਰ ਆ। ਇਹ ਵੀ ਮੇਰਾ ਯਾਰ ਆ ਮੱਖਣ ਮੱਖੀ ਸੰਧੂ ਕਲਾਂ ਦਾ। ਨਹੀਂ, ਨਹੀਂ, ਸੱਚ ਮੱਖੀ ਕਲਾਂ ਦਾ, ਮੱਖਣ ਸੰਧੂ ਮੱਖੀ ਕਲਾਂ ਦਾ। ਇਹ ਅੱਗੋਂ ਤੇ ਮੇਰੀ ਅੱਧੀਆਂ ਜੜ੍ਹਾਂ ਤੇ ਅਰਸ਼ੀ ਪਿਆ ਜਾਂਦਾ ਚੋਹਲਾ ਸਾਹਿਬ ਵਾਲਾ। ਜਿੱਦਣ ਕਿਤੇ ਅਸੀਂ ਮੈਚ ਖੇਡਣ ਫੜੀਏ, ਉਧਰ ਹੀ ਸ਼ੋ ਮਜੇ ਫੜ ਲੈਂਦਾ। ਜਿੰਨੇ ਪਲੇਅਰ ਹੋਣੇ ਸਭ ਲੈ ਗਿਆ ਗੱਡੇ ਦੇ ਹੱਕ ਕੇ ਨਾਲ ਹੀ ਉੱਤੇ। ਚਲੋ ਜੀ, ਜਿਹਨੂੰ ਕਹਿੰਦੇ ਅਰਸ਼ ਨਾਲ ਚੱਲੇ, ਅਰਸ਼ ਨਾਲ ਚੱਲੇ। ਉਹ ਅਰਸ਼ ਨੂੰ ਪਹਿਲਾਂ ਪੁੱਛਿਆ ਵੀ ਤੂੰ ਕੀ ਵਕਤ ਪਾ ਸਾਨੂੰ ਸੁੱਤੇ। ਲੋ ਜੀ, ਟੂਰਨਾਮੈਂਟ ਤੇ ਪਹੁੰਚ ਗਏ। ਉਹ ਗੱਡੀਆਂ ਖੜੀਆਂ ਸੀ ਸਾਡੇ ਬੰਦਿਆਂ ਦੀਆਂ। ਚਲੋ ਜੀ, ਚਲੋ ਜੀ।
ਢਿੱਲੇ ਜਿਹੇ ਕੰਮ ਐਕਟਿਵ ਜੇ ਬੋਲੋ।
ਮੈਂ ਡੈੱਡ ਹੋ ਗਿਆ ਯਾਰ।
ਡੈੱਡ ਨਹੀਂ, ਅੱਜ ਫਿੱਟ ਆ।
ਮੈਂ ਨੀਂਦ ਆਉਣ ਲੱਗ ਪਈ ਯਾਰ। ਉਹ ਕਿਹੜੇ ਤਿਆਰ ਹੋਣ ਡੇ ਹਜੇ ਵੀ?
ਇਹ ਆਪਣੀਆਂ ਗੱਡੀਆਂ?
ਆਹੋ, ਆਪਣੀਆਂ ਹੀ ਆ। ਉਹ ਪਹਿਲੇ ਭਾਈ ਗੱਡੀ ਮੂਹਰੇ।
ਕਿੱਥੇ ਆ? ਮੈਨੂੰ ਤਾਂ ਨਹੀਂ ਲੱਗਦਾ।
ਆਹ ਵੇਖ ਲਓ, ਸਭ ਤੋਂ ਪਹਿਲਾਂ ਪਹੁੰਚਿਆ ਸੀ ਮੇਰਾ ਯਾਰ। ਵੇਖ ਲਓ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ, ਮੇਰਾ ਪੱਕਾ ਯਾਰ ਆ, ਦੇਖ ਲਓ। ਜੋਤੇ ਮੈਂ ਪਹਿਲਾਂ ਵੀਡੀਓ ਕਹਿ ਕੇ ਆਇਆ ਸੀ। ਮੇਰਾ ਵੀਰ ਆ, ਮੈਂ ਕਿਹਾ ਵੇਖੀ ਸਭ ਤੋਂ ਪਹਿਲਾਂ ਪਹੁੰਚਿਆ ਹੋਣਾ। ਆਹ ਵੇਖ ਲਓ, ਛੋਟੇ ਵੀਰ ਤਾਂ ਪਹੁੰਚ ਗਏ ਆ। ਮੈਂ ਤਾਂ ਰਸਤੇ ਦੱਸਦਾ ਨਾ, ਮੇਰਾ ਪੱਕਾ ਯਾਰ ਵਾ। ਇਹ ਮੇਰੇ ਤੋਂ ਵੀ 2 ਘੰਟੇ ਪਹਿਲਾਂ ਦਾ ਆਇਆ। ਕਦੋਂ ਆਇਆ ਜੋਤੇ?
ਮੈਂ ਭਾਜੀ ਆ ਗਿਆ ਸੀ 2:30 ਵਜੇ।
ਇਹ ਮੇਰੇ ਯਾਰ ਆ ਪੱਕਾ, ਜਾਂਦੀਆਂ ਨੇ ਮੇਰੇ। ਇਹਨੇ ਮੈਂ ਕਿੱਡੀ ਆਫਰ ਕਰਨ ਡਿਆ, ਮੈਂ ਕਿਹਾ ਦੱਸ ਕਿਹੜੀ ਗੱਡੀ ਲੈਣੀ, ਅੱਜੇ ਬੁਲਾ ਕੇ ਭਲੱਥੀ ਟੂਰਨਾਮੈਂਟ ਦੇਣ ਦੱਸ ਦੇ ਜਿੱਥੇ ਕਹਿੰਦੇ। ਕਿੰਨੇ ਦਿਨਾਂ ਦਾ ਕਹਿਣ ਡਿਆ, ਮੈਂ ਕਿਹਾ ਇਹ ਨਜ਼ਾਰੇ ਲੈ, ਇਹ ਜਿਹੜਾ ਪੱਕਾ ਯਾਰ ਆ। ਬੜੇ ਘਾਟੇ ਵਾਧੇ ਅਸੀਂ ਯਾਰ ਇੱਕ ਦੂਜੇ ਵਾਸਤੇ। ਬੜੀ ਜਾਨ ਆ, ਸੱਤ ਸਮੁੰਦਰ ਪਾਰ ਵੀ ਚੱਲ ਜਾਂਦਾ ਰਿਸਕ ਲੈ ਲੈ ਕੇ। ਤਾਂ ਕਰਕੇ ਇਹ ਤੇ ਵੀਰ ਆ ਮੇਰਾ ਛੋਟਾ, ਇਹਦੀ ਜਾਨ ਹਾਜ਼ਰ ਆ। ਜੋ ਤੈਨੂੰ ਗੱਲ ਦੱਸ ਬਸ ਸੱਚੀ, ਅੱਜ ਤੱਕ ਤੈਨੂੰ ਮੈਂ ਕਦੀ ਕਿਸੇ ਚੀਜ਼ ਤੇ ਜਵਾਬ ਦਿੱਤਾ ਅੱਜ ਤੱਕ, ਜਦੋਂ ਦੇ ਆਪਾਂ ਜੁੜੇ?
ਮੈਂ ਕੱਲ੍ਹ ਹੀ ਲਵਲੀ ਤੇ ਮੈਂ ਗੱਲ ਕਰਦੇ ਭਾਈ ਕਹਿੰਦੇ ਆ ਕਿ ਲਵਲੀ ਕਹਿੰਦਾ, ਦੇਖ ਲੈ, ਕਹਿੰਦਾ ਜਿੱਥੇ ਮਰਜ਼ੀ ਮੈਚ ਹੋਵੇ, ਕਹਿੰਦਾ ਮਤਲਬ ਕੋਈ ਵੀ ਚੈਨ ਲੱਗੀ ਹੋਵੇ, ਕਹਿੰਦਾ ਪਹਿਲਾਂ ਉਹਨਾਂ ਨੇ ਸਾਨੂੰ ਲਾਉਣਾ ਕਿ ਤੁਸੀਂ ਲੱਗੋ, ਭਾਵੇਂ ਜਿੱਡਾ ਮਰਜ਼ੀ ਕੋਈ ਖੜਾ ਹੋਵੇ, ਕਹਿੰਦਾ ਜਦੋਂ ਆਪਣੀ ਟੀਮ ਹੈ ਨਾ, ਉਹਨੇ ਪਹਿਲਾਂ ਸਾਨੂੰ ਲਾਉਣਾ ਨਾਲ, ਕਿ ਭਾਈ ਨੇ ਕਹਿਣਾ ਨਹੀਂ, ਪਹਿਲਾਂ ਆਪਣੇ ਬੰਦੇ ਲੱਗਣੇ ਆ। ਕਹਿੰਦਾ ਏਦਾਂ ਦਾ ਹੈ। ਪਿਆਰ ਆ ਭਾਈ ਆਪਣਾ ਲਾਗੇ ਲਾਗੇ ਬਣਿਆ ਪਿਆ, ਚਲੋ ਵਧੀਆ ਆ। ਕੋਈ ਦੱਲਿਆਂ ਦਾ ਬਣਿਆ ਨਹੀਂ ਕੰਨ ਭਰ ਕੇ।
ਆਹ, ਸਹੀ ਗੱਲ ਆ। ਬਥੇਰਾ ਲੜਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ, ਬੜਾ ਕੁਛ ਹੋਇਆ, ਪਰ ਮੈਂ ਕਿਹਾ ਇਹ ਏਦਾਂ ਹੀ ਰਹਿਣੇ ਆ। ਉਹ ਪਤਾ ਕਿੱਦਾਂ, ਕਈ ਵੇਲੇ ਹੁਣ ਅਸੀਂ ਸਟੋਰੀਆਂ ਘੱਟ ਪਾਉਂਦੇ ਆ, ਮਿਲਦੇ ਗਿਲਦੇ ਆਪਾਂ ਰਹਿੰਦੇ ਹੀ ਆ। ਅੱਗੇ ਆਪਾਂ ਸਟੋਰੀਆਂ ਜ਼ਿਆਦਾ ਪਾਉਂਦੇ, ਹੁਣ ਥੋੜ੍ਹੇ ਸਿਆਣੇ ਹੋ ਗਏ ਆ, ਸਟੋਰੀਆਂ ਘੱਟ ਪਾਇਆ ਕਰੀਏ। ਮੈਂ ਕਿਹਾ ਸਿੱਧਾ ਵਲੌਗ ਹੀ ਪਾ ਦਿੰਦੇ ਆ। ਇਹ ਰੰਗ ਕਿੰਨੇ ਸੋਹਣੇ ਹੋਣ ਡੇ ਨਾ।
ਰੰਗ ਉਦਾਂ ਗੋਰੇ ਹੋਏ ਪਏ।
ਰਾਂਝੇ ਬਣ ਗਏ, ਹੋ ਜਾਣਾ ਸ਼ਾਮ ਤੇ ਹੋ ਗਏ ਪੂਰੇ ਜੇ। ਅਮਰੀਕ ਭਾਈ ਦੇ ਪਿੰਡ ਪਹੁੰਚੇ ਖੋਸੇ ਕੋਟਲੇ।
ਦੁਆਬਾ ਵਾਰੀਅਰ ਸੁਰਖਪੁਰ।
ਦੁਆਬਾ ਵਾਰੀਅਰ ਸੁਰਖਪੁਰ। ਠੀਕ ਹੈ ਮੇਰਾ ਵੀਰ, ਹੁਣ ਫੇਰ ਤੁਹਾਨੂੰ ਗੱਲਾਂ ਕਰਨਾ ਹੋਰ ਕਿਸੇ ਨਾਲ, ਇੱਕੋ ਹੀ ਨਾਲ ਖਾਡੀਆਂ ਨਾ ਸੁਣੀ ਜਾਓ। ਤੇ ਲੋ ਜਿੱਤੇ ਜਿਹਦਾ ਸੁਰਖਪੁਰ ਜਾਂਦੀ ਆ ਤੇ ਨਾਲ ਦੁਨੀਆ ਦੇ ਰੁਸਤਮ ਖਿਡਾਰੀ ਸੁਖਵੀਰ ਸਰਾਵਾਂ ਮਾਲਵਾ ਐਕਸਪ੍ਰੈਸ ਭਾਈ ਹੁਣੀ ਪਹੁੰਚ ਚੁੱਕੇ ਆ। ਨਾਲ ਕੀਪਾ ਭਲੂਰ, ਓਵਨ ਡੌਨ, ਬਿੱਲਾ ਭਾਈ, ਕੋਚ ਸਾਹਿਬ। ਪਰ ਹੁਣ ਕਹਿੰਦੇ ਹੌਲੀ ਹੌਲੀ ਮਹਿੰਦਰ ਭਾਈ ਜਗ੍ਹਾ ਲੈ ਹੀ ਜਾਣੀ ਆ।
ਭਾਈ ਤੇ ਘਾਹ ਦੇ ਕੇ ਕਹਿੰਦਾ ਮੈਂ।
ਇੱਧਰ ਸਾਰੇ ਪਲੇਅਰ ਪਹੁੰਚ ਗਏ ਆ। ਆ ਇੱਥੇ ਕੱਪੜੇ ਲਾਏ ਆ। ਉਧਰ ਜੋਤਾ ਵਾ, ਉਧਰ ਧੀਰਾ ਵਾ, ਸਾਰੇ ਓਕੇ। ਸੁਖਵੀਰ ਭਾਜੀ, ਇਹ ਆਪਣਾ ਜਿੱਦਾਂ ਚੱਲਦਾ ਵਲੌਗ ਕੀ ਹੁੰਦਾ ਵਾ ਚੈਨਲ ਤੇ, ਤੇ ਕੁਝ ਤੁਸੀਂ ਪੁਰਾਣੀਆਂ ਗੱਲਾਂ ਦੱਸੋ ਕਬੱਡੀ ਬਾਰੇ, ਹੁਣ ਦੀ ਕਬੱਡੀ ਤੇ ਪੁਰਾਣੀ ਕਬੱਡੀ 'ਚ ਕੀ ਫਰਕ ਆ?
ਇਹ ਜ਼ਮੀਨ ਅਸਮਾਨ ਦਾ ਫਰਕ ਆ।
ਹਾਂ।
ਬਹੁਤ ਜ਼ਿਆਦਾ ਫਰਕ।
ਕਿੱਦਾਂ ਭਾਜੀ?
ਅੱਗੇ ਕਬੱਡੀ ਸੀਗੀ, ਇੱਜ਼ਤ ਕਰਦੇ ਸੀ ਪੁਰਾਣੇ ਪਲੇਅਰਾਂ ਦੀ ਨਵੇਂ ਪਲੇਅਰ।
ਹਾਂਜੀ।
ਹੁਣ ਨਵੇਂ ਪਲੇਅਰ ਪੁਰਾਣੇ ਪਲੇਅਰਾਂ ਦੀ ਬਹੁਤ ਘੱਟ ਇੱਜ਼ਤ ਕਰਦੇ ਆ।
ਬਿਲਕੁਲ, ਬਿਲਕੁਲ।
ਕਰਦੇ ਨਹੀਂ ਗੇ।
ਬਿਲਕੁਲ ਭਾਜੀ।
ਠੀਕ ਹੈ, ਅੱਗੇ ਜਿਹੜੇ ਵੱਡਾ ਸੀਨੀਅਰ ਥੋੜ੍ਹਾ ਜਿਹਾ ਸਾਰ ਸੀਨੀਅਰ ਵੀ ਮਿਲਦਾ ਸੀ ਨਾ, ਉਹਦੇ ਪੈਰੀਂ ਹੱਥ ਲਾਉਂਦੇ ਸੀਗੇ। ਠੀਕ ਹੈ, ਤੇ ਨਾਲੇ ਅੱਗੇ ਕਬੱਡੀ 'ਚ ਜਾਫੀ, ਹੁਣ ਤੁਹਾਨੂੰ ਪਤਾ ਹੀ ਆ ਰੇਡਰ ਕਿਹੜੇ ਕਿਹੜੇ ਰੇਡਰ ਹੁੰਦੇ, ਕਿਹੜੇ ਕਿਹੜੇ ਜਾਫੀ ਹੁੰਦੇ ਸੀ। ਤੇ ਤੂੰ ਤਾਂ ਹੁਣ ਹੰਢਿਆ ਵਰਤਾ ਹੀ ਆ ਜਾਦੇ ਭਰਾ।
ਸਹੀ ਗੱਲ ਭਾਜੀ।
ਹੈਂ? ਤੇ ਬਹੁਤ ਵੱਡੇ ਵੱਡੇ ਰੇਡਰ ਤੇ ਬਹੁਤ ਵੱਡੇ ਵੱਡੇ ਜਾਫੀ ਰਹੇ ਆ। ਹੈਂ? ਆਪਾਂ ਤਾਂ ਉਹਨਾਂ ਦੇ ਕਹਿੰਦੇ ਛੋਟੇ ਛੋਟੇ ਸੀਗੇ, ਉਹਨਾਂ ਵਾਸਤੇ ਛੋਟੇ ਹੱਥ ਸੀਗੇ, ਹੈਨਾ? ਤੇ ਹੁਣ ਜ਼ਮੀਨ ਅਸਮਾਨ ਦਾ ਫਰਕ ਆ ਹੁਣ ਤੇ ਕਬੱਡੀ ਦਾ।
ਇਹ ਸੁਖਵੀਰ ਭਾਈ ਦੇ ਵਿਚਾਰ ਲੈ ਤੇ ਹੁਣ ਤੁਸੀਂ ਸੁਣੋ, ਇਹ ਵੀ ਆਪਣਾ ਪੁਰਾਣਾ ਬੇਲੀ ਆ, ਇਕੱਠੇ 60, 65, 70 ਕਿਲੋ, ਕੀਪਾ ਭਲੂਰ। ਭਾਈ ਦੱਸੋ, ਤੁਸੀਂ ਕੁਛ ਕਹਿਣਾ ਚਾਹੁੰਦੇ?
ਕਬੱਡੀ ਦਾ ਅੱਗੇ ਨਾਲੋਂ ਜਾਣੀ ਬਹੁਤ ਚੇਂਜ ਆ ਗਿਆ। ਨਵੇਂ ਪਲੇਅਰਾਂ ਦਾ, ਪੁਰਾਣੇ ਪਲੇਅਰਾਂ ਨੂੰ ਹੁਣ ਜਿਵੇਂ ਅਸੀਂ ਮਿਲਦੇ ਆਂ, ਪੁਰਾਣੇ ਪਲੇਅਰਾਂ ਨੂੰ ਮਿਲਦੇ ਆਂ, ਆਪਾਂ ਹਜੇ ਵੀ ਇੱਜ਼ਤ ਕਰੀਦੀ ਆ। ਜੇ ਸੀਨੀਅਰ ਪੈਰੀਂ ਹੱਥ ਲਾਈਦੇ ਆ, ਜੇ ਬਾਬਾ ਦਾ ਮਿਲੀਦਾ, ਤੇ ਹੁਣ ਵਾਲੇ ਪਲੇਅਰਾਂ ਦਾ ਤਾਂ ਇੰਨਾ ਹੈ ਹੀ ਨਹੀਂ, ਪਤਾ ਹੀ ਨਹੀਂ ਉਹਨਾਂ ਨੂੰ।
ਸੁਣ ਲਾ, ਸੁਣ ਲਾ। ਇਹ ਤੈਨੂੰ ਤਾਂ ਖੜ੍ਹਾ, ਤੈਨੂੰ ਸਮਝਾ ਰਹੇ ਨਾਲ, ਸਭ ਤੋਂ ਗੱਲ ਪਹਿਲਾਂ ਤੇਰੀ ਗੱਲ ਕਰਦੇ ਆ।
ਤੁਹਾਡੇ ਘਰੇ ਤਾਂ ਦਰਿਆ ਵਗਦਾ, ਤੁਹਾਡੇ ਕੋਲ ਤਾਂ ਦਰਿਆ ਆ, ਤੇ ਬੂੰਦ ਬੂੰਦ ਭਰੀ ਆਉ ਨਾ ਤੁਹਾਡੇ ਤਾਂ ਵੀ ਨਹੀਂ ਇਹਨੂੰ ਪਤਾ ਲੱਗਣਾ।
ਸੀਨੀਅਰ ਪਲੇਅਰਾਂ ਦੀ ਇੱਜ਼ਤ ਕਰੋਗੇ, ਉਹ ਮਿਲੂਗਾ।
ਹਾਂ।
ਉਹਨਾਂ ਤੋਂ ਕੋਈ ਲਓਗੇ।
ਭਾਈ ਐਂ ਨੂੰ ਘੁਮਾ ਕੇ ਤੁਸੀਂ ਕਹੋ, ਜਿੱਥੇ ਮੈਂ ਜਾਊਂਗਾ ਉੱਥੇ ਮੇਰੇ ਨਾਲ ਹੀ ਜਾਊਗਾ।
ਕੌਣ?
ਸਾਰਾ ਮੈਂ।
ਜਿੱਥੇ ਮੈਂ ਜਾਊਂਗਾ ਗਰਾਊਂਡ 'ਚ, ਉੱਥੇ ਮੇਰੇ ਨਾਲ ਜਾਊਗਾ। ਅੱਜ ਮੈਚ ਤੇ ਘਰ 'ਚ ਗੱਡੀ ਵੀ ਲਾਉਣ ਵਾਲੀ, ਖੋਲ੍ਹੀਂ ਗੱਡੀ ਦੀ ਬਰਾਬਰ ਉਹ ਨਾਲ। ਨਹੀਂ, ਕੀ ਕਹਿਣਾ ਚਾਹੁੰਦਾ ਤੂੰ ਕਿੱਦਾਂ?
ਤੁਸੀਂ ਕਹੋ ਆਸਟ੍ਰੇਲੀਆ ਵੀ ਨਾਲ ਜਾਊਗਾ, ਇੰਗਲੈਂਡ ਵੀ, ਯੂਰਪ ਵੀ, ਕੈਨੇਡਾ ਵੀ, ਅਮਰੀਕਾ ਵੀ।
ਇਹ ਕੌਣ?
ਮੈਂ ਭਾਈ।
ਤੂੰ ਤੇ ਆਲਵੇਜ਼ ਹੀ ਨਾਲ ਆ ਯਾਰ, ਤੈਨੂੰ ਕਹਿਣ ਦੀ ਲੋੜ ਆ? ਤੇ ਤੂੰ ਤਾਂ ਮਾਮਾ ਤੂੰ ਜਹਾਜ਼ ਦੇ ਇੰਨਾ ਸਫ਼ਰ ਕਰ ਲੇਗਾ, ਤੂੰ ਕਹੇਗਾ ਵੀ ਭਾਜੀ ਮੇਰਾ ਬੋਰ ਹੋ ਗਿਆ, ਅੱਕ ਗਿਆ ਭਾਜੀ, ਮੈਨੂੰ ਰੈਸਟ ਕਰਾਓ।
ਇਹਨੇ ਕਹਿਣਾ ਖੜਾ ਛੱਡੋ ਮੇਰਾ, ਮੈਨੂੰ ਕਿੱਧਰ ਚੱਕ ਕੇ ਕਦੇ ਉੱਧਰ ਕਦੇ ਉੱਧਰ।
ਹੁਣ ਭਾਈ ਡਨ ਹੋ ਗਈ ਗੱਲ।
ਗੱਲ ਡਨ।
ਬਿੱਲੇ ਭਾਈ ਪੈ ਗਿਆ ਪਰ।
ਰੇਡਰ ਤੋਂ ਵੱਧ ਤਾਂ ਜਾਂਦੇ ਭਾਈ ਨੂੰ ਪਸੀਨਾ ਆਉਂਦਾ।
ਗਰਮੀ ਬਹੁਤ ਅੱਜ। ਹੈਂ? ਅੱਜ ਗਰਮੀ ਬਹੁਤ।
ਗਰਮੀ ਨਹੀਂ, ਘੀ ਪੀਂਦੇ।
ਤੇ ਖੁਰਾਕਾਂ ਜਿਹੜੀਆਂ
ਨਹੀਂ, ਮੈਂ ਸਵੇਰੇ ਦਵਾਈ ਖਾਣਾ ਜਿਹੜੀ ਬਣਾਈ ਆ, ਉਹ ਭੂੰਡੀ ਭੂੰਡੀ ਵਾਲੀ, ਉਹਦਾ ਕਰ। ਮਾਰੇ ਸੈਮੀ ਫਾਈਨਲ 'ਚ ਪਹੁੰਚ ਗਏ, ਦੇਖ ਲਓ, ਪਹਿਲੇ ਦਿਨ ਮੈਚ ਖੇਡਣਾ, ਪਹਿਲੇ ਸੈਮੀ 'ਚ, ਕਿਉਂਕਿ ਛੇ ਟੀਮਾਂ ਸਾਨੂੰ ਬਾਈ ਮਿਲ ਗਈ ਹੈ।
ਟਾਈਆਂ ਪਾਈਆਂ ਕਿਹਨੇ ਤੀਆਂ ਦੱਸ ਦੇ।
ਤੁਸੀਂ ਪਾਈਆਂ?
ਹੋਰ।
ਉਸਤਾਦ ਜੀ।
ਮੈਂ ਸ਼ੱਕਰਪੁਰ ਤੇ ਸੁਰਖਪੁਰ ਦੋਨਾਂ ਨੂੰ ਲਾਈ।
ਉਹ ਭਾਈ ਹੁਣੇ ਕਹਿੰਦੇ ਮਾਤਾ ਜੀ ਜਦੋਂ ਜਾਣ ਲੱਗੇ, ਮਾਤਾ ਤੋਂ ਸਨਮਾਨਿਤ ਕਰਾਉਣਾ ਵਾ ਤੁਹਾਨੂੰ। ਕਹਿੰਦੇ ਮਿਲ ਕੇ ਜਾਣਾ ਜ਼ਰੂਰ, ਰੋਟੀ ਪਾਣੀ ਕਹਿੰਦੇ ਜੋ ਖਾਣਾ ਦੱਸੋ।
ਆ ਵੇਖ ਲੈ, ਕਹਿੰਦਾ ਡਰਾ ਰੱਖੀ ਲੱਗੀ ਨਾ, ਉਹ ਦੱਸ ਦੇ। ਨਹੀਂ, ਨਹੀਂ। ਮੈਂ ਕਿਹਾ ਲਵਲੀ, ਲਵਲੀ ਗੱਲ ਸੁਣ। ਇਹ ਜਿੰਨੇ ਕੰਨੀ ਜੱਫੇ ਲਾਊ, ਓਨੇ ਮੈਂ ਦੋ ਨੰਬਰ ਲਾਊਂਗਾ।
ਬਰਾਬਰ ਤੇ ਤਿੰਨਾਂ ਚ ਆ ਗਿਆ।
ਜਿੰਨੇ ਤੂੰ ਕੰਨੀ ਤੋਂ ਤੂੰ ਜੱਫੇ ਲਾਊਂਗਾ ਨਾ, ਓਨੇ ਮੈਂ ਦੋ ਨੰਬਰ ਲਾਊਂਗਾ। ਇੱਕ ਤੋਂ ਘੱਟ।
ਕਮਲੇਸ਼ ਰਾਣੀ ਜੀ, ਸਾਡੀ ਮਾਤਾ ਨੂੰ ਵੀ ਬਹੁਤ ਵੱਡੀ ਮੁਬਾਰਕਬਾਦ।
ਆ ਮੁੰਡੇ ਨੇ ਫੇਰ ਮੋੜਤੀ।
ਲਗਾਤਾਰ ਹੀ ਪਾਈ ਜਾਂਦਾ, ਲਗਾਤਾਰ ਹੀ ਪਾਈ ਜਾਂਦਾ। ਲੈ ਵੀ ਏਕਮ ਮੀਰਪੁਰੀਆ ਹੋ ਮੂਹਰੇ ਕਦੇ, ਆਵੇ ਦੁਨੀਆ ਨੂੰ ਸਵਾਦ। ਲੈ ਵੀ ਫੱਕਰ ਝੰਡੇ ਵਾਲਾ ਜੇ ਲੱਗੇ ਤੇ ਗੱਲ ਬਣ ਜਾਵੇ ਖੋਸੇ ਕੋਟ ਦੇ ਵਿੱਚ ਅੱਜ ਦੇ ਦਿਨ ਦਾ ਟੌਪ ਨੌਚ ਮੁਕਾਬਲਾ।
ਜਿਹੜਾ ਹੋਲਡ ਸੀਗਾ ਨੰਬਰ ਬਿੱਲੇ ਕਿਹਦਾ, ਦੱਸ ਕੇ ਜਾ ਭਰਾ ਬਣ ਕੇ ਯਾਰ, ਆਓ ਕਿਰਪਾ ਕਰਕੇ। ਉਹ ਜਾਫੀਆਂ ਦਾ ਨੰਬਰ ਆ, ਮੈਚ ਹੀ ਚੋਟੀ ਦਾ।
ਮੀਰਪੁਰੀਆ।
ਏਕਮ, ਏਕਮ।
ਇੱਥੇ ਰੱਖ। ਆ ਲੈ। ਓ ਖੋਸੇ ਵਾਲਿਓ, ਮੁੰਡੇ ਦੀ ਖੇਡ ਕਿਵੇਂ ਲੱਗੀ? ਕਰੀ ਤਾੜੀਆਂ ਜ਼ੋਰਦਾਰ।
ਦੇ ਇਸ ਟੀਮ ਦੇ ਵੱਡੇ ਸਪਾਂਸਰ ਨੇ ਬੁੱਢੇ ਜੀ, ਮਾਫੀ ਚਾਹੁੰਦੇ, ਸੌਰੀ ਜੀ ਬਾਕੀ। ਸਾਡੇ ਦਰਮਿਆਨ ਜ਼ਿਲ੍ਹੇ ਮੋਗੇ ਦਾ, ਜੇ ਪੁਰਾਣੇ ਖਿਡਾਰੀਆਂ ਦੀ ਗੱਲ ਕਰਦੇ ਆ ਤੇ
ਨਹੀਂ ਕਰ ਭਾਈ, ਆਹ ਬੰਦੇ ਨੇ ਜਿਹੜੀ ਕੌਡੀ ਪਾਈ ਆ, ਇਹਨੂੰ ਅੱਜ ਪੈਸੇ ਚਾਹੀਦੇ ਸੀ, ਬਣਦੇ ਸੀਗੇ। ਬੰਦੇ ਨੇ ਦੱਸਿਆ ਵੀ ਹਾਂ,
ਪਰ ਕਿਸੇ ਨੇ ਦਿੱਤੇ ਨਹੀਂ।
ਕਿਸੇ ਨੇ ਨਹੀਂ ਦਿੱਤੇ ਬਾਈ। ਮੈਂ ਇਹ ਲਾਂਭਾ ਦੇਊਂਗਾ।
ਸਵਾਦ ਲੈਣ ਦੇ, ਸਵਾਦ।
ਅਮਰੀਕ ਨੂੰ।
ਸਵਾਦ ਲੈਣ ਦੇ।
ਸਪੈਸ਼ਲੀ।
ਸਵਾਦ ਲੈਣ ਦੇ ਲੋਕ।
ਕੋਈ ਨਹੀਂ, ਗੂਗਲ ਪੇ ਕਰਾ ਦਾਂਗੇ ਮਗਰੋਂ।
ਹੋ ਸਕਦਾ ਵੀਡੀਓ ਦੇਖ ਕੇ ਕਰ ਦੇਣ ਤਾਂ ਸਹੀ ਗੱਲ ਆ, ਨਹੀਂ ਜਲੀਲ ਕਰਾਂਗੇ ਅਮਰੀਕ ਨੂੰ।
ਨੰਬਰ ਬੋਲ ਦੇ।
ਸਕੈਨਰ ਪਾ ਦੀ।
ਨੰਬਰ ਬੋਲ ਦੇ, ਨੰਬਰ ਬੋਲ ਦੇ ਗੂਗਲ ਪੇ, ਗੂਗਲ ਪੇ ਨੰਬਰ।
ਜੇ ਐਡੇ ਵੱਡੇ ਮਾਤਾ ਨੇ ਕਿਹਾ ਤਾਂ ਤੇਰੇ ਉਦਾਂ ਹੀ ਆਏ ਨੇ ਆ।
ਪੈਸੇ, ਪੈਸੇ ਭਾਈ, ਖੇਡ ਲਈਏ ਤਗੜਾ ਪੈਸੇ।
ਨਹੀਂ, ਪਰ ਨੰਬਰ ਪਾਉਣਾ ਹੀ ਪੈਣਾ, ਫਿਰ ਪਾ ਦਾਂਗੇ।
ਸਾਰਾ ਪਹੁੰਚਾਈ ਸਾਰੇ ਸਤਿਕਾਰਯੋਗ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਬਾਬੇ ਬੋਲ ਕੇ ਕਿ ਪੈਸੇ ਨਹੀਂ ਦਿੰਦੇ ਖੋਸੇ ਕੋਟਲੇ ਵਾਲੇ। ਅਮਰੀਕ ਭਾਈ ਘੇਰ ਕੇ ਬੈਠੇ ਸਾਰੇ ਹੀ। ਏਦਾਂ ਨਾ ਪਾ ਦੀਂ ਕਿਤੇ, ਕੱਟ ਕੇ ਕਲਿੱਪ ਪਾ ਦੇਣੀ, ਕਹਿਣਾ ਸੱਚੀ ਕਿ ਨਹੀਂ ਹੋ ਗਿਆ। ਮੈਂ ਕਿਹਾ ਪੈਸੇ ਨਹੀਂ ਦਿੰਦੇ, ਬਲੌਗ ਪਾ ਦੇ ਕੱਟ ਕੇ ਖੋਸੇ ਕੋਟਲੇ ਵਾਲੇ। ਓਹੀ ਮੈਂ ਕਿਹਾ ਏਦਾਂ ਪਾ ਦੇ, ਕਹੇਗਾ ਸੱਚੀ ਹੋ ਗਿਆ ਏਦਾਂ ਨਹੀਂ। ਆ ਜਿਹੜਾ
ਆਹ ਨਜ਼ਾਰਾ ਦੇ ਸਾਹਮਣੇ ਗਰਾਊਂਡ 'ਚ ਮੈਚ ਤੇ ਲਾਈਵ। ਵਾਹ।
ਉਹ ਵੀ ਦਿਖਾ ਲੈ ਅੰਦਰ ਏਸੀ
ਏਸੀ ਲਾ ਕੇ।
ਗਰਾਊਂਡ 'ਚ ਹੀ।
ਨਾਲੇ ਉਹਨੂੰ ਦੇ ਅੱਜ ਦਾ ਜਿਹੜਾ ਬੈਸਟ ਰੇਡਰ ਨੂੰ। ਸਿਰਾ ਕੀਤਾ ਮੁੰਡੇ ਨੇ ਸਿਰਾ ਅੱਜ।
ਅੱਜ ਪੂਰੀ ਮਨ ਖੁਸ਼ ਆ ਅੱਜ।
ਆ ਗਿਆ ਭਾਈ, ਓਕੇ।
ਅੱਜ ਦੱਸਿਆ ਦੁਨੀਆ ਨੂੰ, ਦੁਨੀਆ ਨੂੰ ਦੱਸਿਆ ਓਵਨ ਕੌਣ ਆ।
ਅੱਜ ਨਹੀਂ, ਅੱਜ ਧੰਨ ਧੰਨ ਕਰਾਈ ਓਵਨ ਨੇ ਪੂਰੀ।
ਕਹਿੰਦੇ ਵੀ ਸਨਮਾਨਿਤ ਕਰਕੇ ਭੇਜਣਾ। ਭਾਜੀ, ਕਿੱਦਾਂ ਦਾ ਲੱਗ ਰਿਹਾ ਵੀ ਹੁਣ ਮਾਤਾ ਜੀ ਕਹਿੰਦੇ ਸਨਮਾਨਿਤ ਕਰਨਾ?
ਯਾਰ, ਮਾਵਾਂ ਠੰਡੀਆਂ ਛਾਵਾਂ ਵਾ, ਹੁਣ ਸਾਡੀ ਮਾਂ।
ਸਹੀ ਗੱਲ ਆ ਜੀ, ਸਹੀ ਗੱਲ।
ਇਸੇ ਤੈਨੂੰ ਮੈਂ ਕਿਹਾ ਸਾਰੇ ਕੰਮ ਛੱਡ ਕੇ ਪਹਿਲਾਂ ਮਾਤਾ ਜੀ ਦਾ ਆਸ਼ੀਰਵਾਦ ਲੈਣਾ।
ਸ਼ਾਹ ਜੀ, ਸਹੀ ਗੱਲ ਆ ਜੀ ਤੁਹਾਡੀ 100%।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਵੀਰੇ, ਇੱਧਰ ਦੀ ਆ।
ਮਾਤਾ ਜੀ, ਪਿਆਰ ਹੀ ਤੇ ਆਸ਼ੀਰਵਾਦ ਹੀ ਬਹੁਤ ਹੈ। ਧੰਨਵਾਦ, ਬਹੁਤ ਬਹੁਤ ਧੰਨਵਾਦ।
ਇੱਧਰ ਦਿਖਾ ਕੇ ਫੋਟੋ ਖਿੱਚ ਮੂਹਰੇ ਖੜ ਕੇ।
ਬੇਬੇ, ਇੱਧਰ ਇੱਕ ਮਿੰਟ।
ਵਾਹਿਗੁਰੂ, ਵਾਹਿਗੁਰੂ, ਬਹੁਤ ਬਹੁਤ ਧੰਨਵਾਦ। ਠੀਕ ਹੈ ਮਾਤਾ ਜੀ, ਧੰਨਵਾਦ ਜੀ ਬਹੁਤ। ਠੀਕ ਹੈ ਮਾਤਾ ਜੀ। ਠੀਕ ਹੈ।
ਨਹੀਂ, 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 ਨਹੀਂ,
ਕੋਈ ਨਹੀਂ, ਕੋਈ ਚੱਕਰ ਨਹੀਂ, ਆਪਾਂ ਸਾਡਾ ਪਿਆਰ ਹੈ।
ਨਹੀਂ ਯਾਰ, ਨਹੀਂ ਯਾਰ,
ਇਹ ਨਿਆਰਾ ਕਿਹਦਾ ਮਾਤਾ ਦਾ?
ਪਿਆਰ ਹੀ
ਨਹੀਂ,
ਇਹ ਲੈਣੇ ਪੈਣੇ ਆ।
ਅਗਲੀ ਵਾਰ ਜਦੋਂ ਆਏ ਪਿੰਡ ਪਹਿਲਾਂ ਹੀ ਫੋਨ ਕਰ ਦੇਣਾ ਸਾਰਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।